ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਰਾਤ ਆ ਗਏ ਤੇ ਮਿਲ ਤੇ 12 ਕੁ ਵਜੇ ਤਕਰੀਬਨ। ਅੱਜ ਜਾ ਰਹੇ ਆ ਹਰਿਆਣੇ ਗੁੜਗਾਉਂ ਭਾਣਜੀ ਕੋਲ ਨੂੰ। ਭੈਣ ਵਾਲੀ ਜੀ ਕਹਿੰਦੇ ਉੱਥੇ ਨੂੰ ਜਾਣਾ। ਮੈਂ ਚਲੋ ਜਾ ਆਉਂਦੇ ਤੁਹਾਡੇ ਗੈਲ।
ਘੁੰਮ ਆਓ ਨਾਲੇ।
ਘੁੰਮਣਾ ਤਾਂ ਨਹੀਂ ਤਾਂ, ਉਹ ਕਹਿੰਦੇ ਵੀ ਕੰਮ ਜਾ ਥੋੜਾ ਜਿਹਾ, ਨਹੀਂ ਤਾਂ ਜਾਣਾ ਔਖਾ ਤਾਂ। ਮੈਂ ਕਿਹਾ ਚੱਲ ਕੋਈ ਨਹੀਂ, ਚੱਲਦਾ ਜਾ ਆਉਂਦੇ ਆ।
ਠੀਕ ਹੈ ਜੀ।
ਬਾਕੀ ਉੱਥੇ ਲਾ ਕੇ ਆਉਣੇ, ਹੁਣ ਕੱਲ ਨੂੰ ਮੁੜਾਂਗੇ ਸ਼ਾਮ ਨੂੰ।
ਚਲੋ ਵਧੀਆ।
ਬਾਅਦ ਅੱਜ ਚੱਲਦੇ ਆ।
ਵਧੀਆ।
ਰਾਤ 12 ਤਾਂ ਵੱਜ ਗਏ ਤੇ ਮਿਲ ਤੇ ਆਉਂਦੇ ਨੂੰ।
ਉਹੀ ਫਿਰ ਅੱਜ ਦਾ ਦਿਨ ਚੜ ਗਿਆ ਤਾਂ ਆਉਂਦਿਆਂ ਨੂੰ ਹੀ।
ਘੰਟੇ ਪਹਿਲੇ। ਬਥੇਰਾ AM ਹੋ ਗਈ ਤੀ ਉਹਦੇ ਗਾਣੇ।
ਹਾਂ, AM ਹੋ ਗਈ ਤੀ, ਸਵੇਰ ਹੋ ਗਈ ਤੀ, ਉਹੀ ਕਹਿੰਦਾ।
ਸਵੇਰ। ਬਾਕੀ ਬਾਪੂ ਜੀ ਤਾਂ ਪਹਿਲੀ ਸਭਾ ਨੂੰ ਗਏ ਵੇ ਹੈਗੇ।
ਬਾਬਾ ਜੀ ਤਾਂ ਕਦੇ ਗਏ ਵੇ।
5-6 ਦਿਨ ਹੋ ਗਏ।
3 ਦਿਨ ਚਮਕੌਰ ਸਾਹਿਬ, ਹੁਣ ਫਤਿਹਗੜ੍ਹ ਸਾਹਿਬ, ਉੱਥੀ ਤੇ ਉਧਰ ਨੂੰ ਲੰਘ ਗਏ।
ਬਾਕੀ ਦੇਖਦੇ ਆ।
ਹਾਂਜੀ।
ਕਹੇ ਜਿਹਾ ਸ਼ਹਿਰ ਆ ਗੁੜਗਾਉਂ, ਉਹਦੇ ਗਾਣੇ ਕਦੇ ਗਏ ਤਾਂ ਹੈ ਨਹੀਂ।
ਹਾਂ, ਦਿੱਲੀ ਤੇ ਇੱਧਰ ਆ ਬਾਬੇ ਕਿ ਅੱਗੇ ਆ ਦਿੱਲੀ ਤੇ?
ਜਦ ਗਏ ਹੀ ਨਹੀਂ, ਫਿਰ ਮੈਨੂੰ ਕਿਆ ਪਤਾ।
ਇਹ ਤਾਂ ਹੈ, ਮੈਨੂੰ ਵੀ ਨਹੀਂ ਪਤਾ ਦਿੱਲੀ ਤੇ ਅੱਗੇ ਆ ਕਿ ਪਿੱਛੇ।
ਲਾਗੇ ਆ ਦਿੱਲੀ ਦੇ।
ਅੱਛਾ।
ਲੈਫਟ ਹੈਂਡ ਰਾਈਟ ਹੈਂਡ ਉਹਦੇ ਗਾਣੇ ਇਕੱਠਾ ਹੀ ਪੈ ਜਾਂਦਾ ਜਿਹੜਾ
ਸਾਈਡ ਪਰ ਜਿਹਨੂੰ ਹੋਣਾ ਏ।
ਜਿੱਕਣਾ ਚੰਡੀਗੜ੍ਹ ਮੋਹਾਲੀ ਆ।
ਹਾਂਜੀ, ਇੱਕਣਾ ਹੀ ਸਾਈਡ ਜੀ ਤੇ ਨੂੰ ਆ।
ਹੁਣ ਤਾਂ ਹਰੇਕ ਸ਼ਹਿਰ ਚੰਡੀਗੜ੍ਹ ਕੁਰਾਲੀ ਤੱਕ ਤਾਂ ਪੁੱਜ ਗਿਆ।
ਇਹ ਵੀ ਆ।
ਉਕਣੇ ਹੁਣ ਦਿੱਲੀ ਉਹ ਸਾਰੇ ਪਾਸੇ ਲਾ, ਗੁੜਗਾਉਂ, ਨੋਇਡਾ ਹੋ ਗਿਆ ਪਰਲੇ ਪਾਸੇ।
ਹਾਂਜੀ।
ਸਾਰੇ ਪਾਸੇ ਹੀ ਹੋ ਗਿਆ।
ਇੱਕ ਉਹੀ ਇੱਧਰ ਉਧਰ ਹੀ ਹੋ ਗਿਆ ਹੁਣ ਦਿੱਲੀ ਦਾ।
ਦਿੱਲੀ NCR ਵੱਜੀ ਜਾਂਦਾ ਹੁਣ ਤਾਂ।
ਹਾਂਜੀ।
ਚੱਲ ਦੇਖਦੇ ਆ, ਚੱਲਦੇ ਆ, ਪਹਿਲਾਂ ਕੁਰਾਲੀ ਜਾਣਾ ਏ।
ਅੱਛਾ, ਉੱਥੇ ਤੇ ਫਿਰ ਭੂਆ ਜੀ ਉਹਨਾਂ ਨਾਲ।
ਬੂਆ ਜੀ ਹੈਗਾ।
ਠੀਕ ਹੈ।
ਚੱਲਦੇ ਆ ਜੀ ਕੁਰਾਲੀ ਨੂੰ।
ਓਕੇ।
ਲੋ ਜੀ, ਕੁਰਾਲੀ ਪਹੁੰਚ ਗਏ ਤੇ ਇੱਥੇ ਮੋਟਰਸਾਈਕਲ ਲਾਤਾ ਹੁਣ ਸਟੈਂਡ 'ਚ। ਜੀਜਾ ਜੀਆਂ ਨੂੰ ਉਡੀਕਦੇ ਆ, ਭੈਣਾਂ ਨੂੰ, ਉਹਨਾਂ ਦਾ ਗੱਡੀ 'ਚ ਜਾਣਾ। ਦੇਖਦੇ ਆ ਕਦ ਕੁ ਆਉਂਦੇ ਆ, ਫਿਰ ਚੱਲਦੇ ਆ। ਉਹਨਾਂ ਦੇ ਆਏ ਤੇ ਉਹਨਾਂ ਨੂੰ ਉਡੀਕ ਰਹੇ ਆ। ਲੋ ਜੀ, ਇੱਥੇ ਪੁੱਜ ਗਏ ਤੇ ਸ਼ਾਹਬਾਦ ਤੇ ਅੱਗੇ ਲੰਘ ਗਏ ਥੋੜਾ ਜਿਹਾ। ਉਰੇ ਹੁਣ ਚਾਹ ਪਾਣੀ ਰੋਟੀ ਛਕਾਂਗੇ, ਫਿਰ ਚੱਲਦੇ ਆ ਅੱਗੇ। ਅਜੇ ਹੈਗਾ ਇਹ 150-200 ਕਿਲੋਮੀਟਰ। ਮੈਂ ਕਿਹਾ ਵੀ ਉਰੇ ਕਹਿੰਦੇ ਚਾਹ ਪਾਣੀ ਪੀ ਕੇ ਚੱਲਦੇ। ਮੈਂ ਕਿਹਾ ਚਲੋ ਕੋਈ ਨਹੀਂ, ਰੁਕ ਜਾਓ। ਉੱਥੇ ਬਹੁਤ ਟਾਈਮ ਲੱਗ ਗਿਆ ਆਪਣਾ ਚੰਡੀਗੜ੍ਹ ਤੇ ਵਿੱਚ ਪਰਾਂ ਡੇਰਾ ਬੱਸੀ ਕੇ ਨਹੀਂ ਉੱਧਰ ਨੂੰ ਆਏ ਆ। ਮੈਂ ਤਾਂ ਕਹਿੰਦਾ ਚੰਡੀਗੜ੍ਹ ਕਿੰਨੀ ਨੂੰ ਚੱਲਦੇ ਆ, ਟੈਕਸੀ ਵਾਲਾ ਬਾਈ ਕਹਿੰਦਾ ਨਹੀਂ, ਉੱਧਰ ਨੂੰ ਜਾਣਾ। ਕਿਉਂਕਿ ਉਹਨਾਂ ਨੂੰ ਆਏ ਤਾਂ ਉੱਧਰ ਦੋ ਟੋਲ ਆ, ਇੱਧਰ ਨੂੰ ਕੋਈ ਟੋਲ ਨਹੀਂ ਤਾਂ ਹੈਗਾ, ਪਰ ਉਹਦੇ ਕਰਕੇ ਉੱਥੇ ਬਹੁਤ ਟਾਈਮ ਲੱਗ ਗਿਆ। ਉਰੇ ਹੁਣ ਚਾਹ ਪਾਣੀ ਪੀਂਦੇ ਆ, ਦੇਖਦੇ ਆ ਇਹਨੇ ਚੱਲਦੇ ਆ। ਆਹੀ ਆ ਵੀ ਸ਼ਾਮ ਤੱਕ ਪਹੁੰਚ ਜਾਂਗੇ ਤਕਰੀਬਨ, ਵੀ 3-4 ਵਜੇ ਤੱਕ ਤਾਂ ਪੁੱਜੂਗੇ, 3 ਵਜੇ ਤੱਕ। ਬਾਕੀ ਦੇਖਦੇ ਆ ਗਾਹਾਂ ਕਿੰਨੀ ਕੁ ਟ੍ਰੈਫਿਕ ਆ, ਕਿਆ ਹੈ ਕਿਆ ਨਹੀਂ। ਉੱਧਰ ਕੰਪਨੀ ਵਾਲੇ ਨੇ ਗੱਡੀ, ਉਹ ਗੱਡੀ ਖੜਾਈ ਵੀ ਹੈ ਢਾਬੇ ਦੇ ਕੋਲ, ਬੋਨਟ ਚੱਕ ਕੇ, ਫੋਰ ਸੇਲ ਹੈ। ਨਵੀਆਂ ਗੱਡੀਆਂ ਖੜੀਆਂ ਸਾਰੀਆਂ ਹੀ।
ਇਹ ਪਤਾ ਨਹੀਂ ਕਾਹਤੇ ਲਾਈਆਂ ਵੀਆਂ ਖਬਰੇ ਤਾਂ ਸ਼ੋਅ ਨੂੰ ਲਾਈਆਂ ਵੀਆਂ ਜਾਂ ਊਂ ਲਾਈਆਂ ਵੀ ਰੋਡ ਦੇ ਉੱਪਰ। ਚਲੋ ਦੇਖਦੇ ਆ, ਚੱਲਦੇ ਆ ਜੀ ਹੁਣ ਗਾਹਾਂ। ਹਵੇਲੀ 'ਚ ਪੁੱਜੇ ਉਰੇ ਤੇ ਚਾਹ ਪਾਣੀ ਪੀਣ ਲੱਗੇ। ਇੱਧਰ ਸੈਂਟਾ ਕਲੌਜ਼ ਖੜਾਇਆ ਵਾ ਹੈ। 10-20 ਮਿੰਟ ਲਾ ਕੇ ਚਾਹ ਪਾਣੀ ਨੂੰ ਫਿਰ ਚੱਲਦੇ ਆ ਅੱਗੇ। ਲੱਗ ਜਾਣਾ ਹਲੇ ਵੀ ਘੰਟਾ, ਕਿਉਂਕਿ ਟ੍ਰੈਫਿਕ ਹੋਈ ਜਾਂਦੀ ਆ। ਚਲੋ ਦੇਖਦੇ ਅੰਦਰ ਜਾ ਕੇ ਹੁਣ ਕਿਆ ਕੁਛ ਹੈ। ਆਹੀ ਹੈ DLF Gurgaon ਪਹੁੰਚ ਗਏ ਹਾਂ। ਲੱਗਦਾ ਤਾਂ ਮੈਨੂੰ ਇਹਦਾ ਪੰਜਾਬ ਨਾਲੋਂ ਵੀ ਬੁਰਾ ਹੀ ਹਾਲ ਹੈ।
ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ ਜੀ।
ਟ੍ਰੈਫਿਕ ਦਾ ਤਾਂ ਇੱਕ ਪਾਸੇ ਰਿਹਾ, ਊਂ ਵੀ ਪੰਜਾਬ ਨੂੰ ਬਦਨਾਮ ਕਰਿਆ ਜਾਣਾ ਧੂਏ ਗੱਲ। ਬੁਰਾ ਹਾਲ ਹੋਇਆ ਪਿਆ ਤਾਂ ਸਾਰੇ ਦਾ ਹੀ। ਬਾਕੀ ਬਾਹਰ ਨਿਕਲ ਕੇ ਦੇਖਦੇ ਆ ਕਿਆ ਹਾਲ ਹੈ।
ਪ੍ਰਦੂਸ਼ਣ ਦਾ।
ਬਿਲਡਿੰਗਾਂ ਤਾਂ ਬੜੀਆਂ ਤਕੜੀਆਂ। DLF, DLF। ਜ਼ਿਆਦਾ ਬਿਲਡਿੰਗਾਂ ਉਰੇ DLF ਦੀਆਂ ਹੀ ਆ।
DLF ਨੇ ਉਹ ਕਰਿਆ।
ਹਾਂ, ਉਹਨੇ ਹੀ ਇਹ ਕਰਿਆ, ਉਹਨੇ ਹੀ ਜ਼ਿਆਦਾ ਬਣਾਇਆ ਇਹ। ਜਦ ਨੋਇਡਾ ਸ਼ਹਿਰ ਨਾ ਗੁੜਗਾਉਂ ਸ਼ਹਿਰ ਬਣਾਇਆ।
ਗੁੜਗਾਵਾਂ ਵੀ ਉਹਦਾ ਹੀ ਹੈ, ਨੋਇਡਾ ਵੀ ਉਹਦਾ ਹੀ ਹੈ।
DLF ਵਾਲਿਆਂ ਨੇ ਜ਼ਿਆਦਾ ਕਰਿਆ ਇਹ। ਚਲੋ ਬਾਹਰ ਨਿਕਲ ਕੇ ਦੇਖਦੇ ਬਾਕੀ। ਰਹਿ ਗਿਆ 10 ਮਿੰਟ ਦਾ ਰਸਤਾ, 6 ਘੰਟੇ ਲੱਗ ਗਏ ਆਉਣ ਨੂੰ। ਲਓ ਜੀ, ਪਹੁੰਚ ਗਏ। ਅਸੀਂ ਕਿਹੜਾ ਦਫ਼ਤਰ ਇੱਧਰ? LD building 'ਚ ਸਾਨੂੰ ਕਿਆ ਪਤਾ ਲੱਗਣਾ ਭਾਈ। ਮੈਂ ਹੱਸਦਾ, ਮੈਂ ਕਿੱਧਰ ਆ ਦਫ਼ਤਰ ਤੇਰਾ? ਬੱਲੇ, DLF Samsung ਵਿੱਚ ਹੈ। DLF, wow. ਚੱਲ ਦੇਖਦੇ ਅੰਦਰ ਆਫਿਸ ਕਹੇ ਜਿਹਾ ਜਾ ਕੇ। ਬਿਲਡਿੰਗ ਹੈ ਬਿਲਡਿੰਗ। ਪਰ ਇੱਕ ਗੱਲ ਆ, ਮੀਂਹ ਪੈਣ ਲੱਗ ਗਿਆ ਹੁਣ ਤਾਂ। ਪ੍ਰਦੂਸ਼ਣ ਬਹੁਤ ਆ, ਬਾਕੀ ਗੱਲਾਂ ਦੀਆਂ ਗੱਲਾਂ, ਜੋ ਕੋਈ ਮਰਜ਼ੀ ਹੋਵੇ। 4 ਵਜੇ ਹੀ ਹਨੇਰਾ ਹੋ ਜਾਂਦਾ। ਜਦ ਅਸੀਂ ਉਤਰੇ ਆ 5 ਕੁ ਵਜੇ, ਬਿਲਕੁਲ ਹਨੇਰਾ ਜਿਹਾ ਹੋਇਆ ਵਾ ਤਾਂ ਚਾਰੇ ਪਾਸੇ ਖੌਰਾ ਹੀ ਖੌਰਾ। ਹੁਣ ਤਾਂ ਮੀਂਹ ਪੈਣਾ ਸ਼ੁਰੂ ਹੋ ਗਿਆ ਉਰੇ ਵੀ। ਸ਼ਾਇਦ ਮੀਂਹ ਤੇ ਬਾਅਦ ਮੌਸਮ ਸਾਫ਼ ਹੋ ਜਾਵੇ। ਬਾਕੀ ਦੇਖਦੇ ਆ ਹੁਣ।
ਪਰ ਜ਼ਿਆਦਾ ਹੀ ਬੁਰਾ ਹਾਲ ਆ ਮੌਸਮ ਦਾ, ਸਹੀ ਗੱਲ ਆ। ਦਿੱਲੀ 'ਚ ਇਹਦੇ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਤਾਂ, ਹਜੇ ਉਰੇ ਫਿਰ ਵੀ ਠੀਕ ਆ ਥੋੜ੍ਹਾ ਜਿਹਾ। ਅਸੀਂ ਦਿੱਲੀ 'ਚ ਨੂੰ ਜਦ ਲੰਘ ਕੇ ਆਏ, ਉੱਥੇ ਜ਼ਿਆਦਾ ਬੁਰਾ ਹਾਲ ਤਾਂ। ਆ ਪੇਂਟਿੰਗ ਲੱਗੀ ਹੋਈ ਹੈ ਜੀ ਇੱਕ, ਇਹਦਾ ਪ੍ਰਾਈਸ ਲਿਖਿਆ ਵਾ 16,50,000 ਪਲੱਸ GST, ਜੇ ਕੋਈ ਲੈਣੀ ਚਾਹੁੰਦਾ। ਬੱਲੇ, ਚਲੋ। ਇਹਦਾ ਪ੍ਰਾਈਸ 37,50,000 ਰੁਪਈਆ ਜੀ। ਵਾਹ, ਪੇਂਟਿੰਗ ਦਾ ਬਹੁਤ ਪ੍ਰਾਈਸ ਆ ਜੀ। ਇੰਨੇ ਦਾ ਤਾਂ ਸਾਡੇ ਪਿੰਡ 'ਚ ਕਿੱਲਾ ਆ ਜਾਣਾ। ਚਲੋ, ਬਾਕੀ ਗਾਹਾਂ ਦੇਖਦੇ ਆ। ਸਹੀ ਦਫ਼ਤਰ ਹੈ ਤੇਰਾ, ਕੋਰਨ ਫੈਰੀ। ਸਾਨੂੰ ਇੰਨੀ ਅੰਗਰੇਜ਼ੀ ਨਹੀਂ ਆਉਂਦੀ, ਅਸੀਂ ਤਾਂ ਆਪਣੀ ਜਿੰਨੀ ਕੁ ਆਉਂਦੀ ਉਨੀ ਕੁ ਬੋਲਤੀ। ਕਿਹੜਾ ਦੱਸੇ? ਕੋਰਨ? ਕੋਰਨ ਫੈਰੀ ਹੈ। ਸਾਨੂੰ ਤਾਂ ਇੰਨੀ ਕੁ ਅੰਗਰੇਜ਼ੀ ਆਉਂਦੀ ਆ। ਮੈਂ ਦੀਦੀ ਨੂੰ ਹੱਸਦਾ ਤਾ, ਮੈਂ ਕਿਹਾ ਸਾਰੇ ਗੁਲਾਮ ਜਾ ਰਹੇ ਆ ਕੰਪਨੀਆਂ ਦੇ ਸ਼ਾਮ ਨੂੰ, ਵਿਹਲੇ ਹੋ ਕੇ ਥੱਲੇ ਨੂੰ।
ਮਹਿੰਗੀਆਂ ਕੰਪਨੀਆਂ ਦੇ ਗੁਲਾਮ।
ਮਹਿੰਗੀਆਂ ਕੰਪਨੀਆਂ ਦੇ ਗੁਲਾਮ ਆ। ਮੈਂ ਕਿਹਾ ਸਾਰੀ ਜਿਹੜੇ ਮਹਿੰਗੀ ਤਨਖਾਹਾਂ ਪਰ ਰੱਖੇ ਹੋਏ ਆ। ਇੱਧਰ ਨੂੰ ਆਇਆ ਜੀ। ਇਹ ਕੈਮਰਾ ਹੈ, ਆਪਣੀ ਟੈਂਪਰ ਦੱਸ ਦਿੰਦਾ ਜਿਹੜਾ ਉੱਪਰ ਆ ਗਿਆ ਬੰਦਾ। ਜੰਮੂ ਮੜਾ ਥੱਲੇ ਨੂੰ ਕਰ ਲੂ ਪਰਾਂ ਨੂੰ। ਸਾਰਾ ਕੁਝ ਦੱਸਣ ਲੱਗਿਆ ਮੈਂ ਨੌ ਮਾਸ ਕੇ ਤਾਂ ਇਹ ਤਾਂ ਪਰਦੇ ਫੋਲੂ। ਆ ਵੀ ਉਲਝਣੇ ਵਾਲੀ ਚੀਜ਼ ਆ।
ਸੱਚੀ ਗੱਲ।
ਇਹ ਜੇ ਰੋਗੇ ਨੇ ਭਗਾ ਕੇ ਮਾਰਨੇ। ਐ ਜੀ ਕਾ ਦੂਈ ਆ ਇਹ। ਇੱਕ ਤੇ ਇੱਕ ਸਿਸਟਮ ਉਹਦੇ ਨਾਲ ਲਿਫਟਾਂ ਦੇ ਵੀ ਬਾਹਰ ਵਾਲੇ। ਆ ਵੀ ਆ ਗਏ ਬਾਹਰ। ਹੁਣ ਚੱਲਦੇ ਆ ਘਰ ਨੂੰ।
ਉਰੇ ਤਾਰਾਂ ਤਾਰ ਕੇ ਲੈਣੇ।
ਬੈਂਕ ਸਾਰੇ ਉਰੀ ਆ ਜੀ, HDFC ਦੂਏ। ਲਓ ਜੀ, ਪਹੁੰਚ ਗਏ ਤੇ ਇਹ ਕਮਰਾ ਇੱਕ ਹੈ ਸੱਤੂ, ਜਿਹਦਾ ਕਿਰਾਇਆ 18,000 ਰੁਪਈਆ ਮਹੀਨੇ ਦਾ। ਪਰ ਸਾਰਾ ਸਮਾਨ ਉਹਨਾਂ ਦਾ ਹੈ ਤੂੰ। ਖਾਣਾ ਪੀਣਾ ਆਪਣਾ, ਸਿਰਫ ਕਮਰੇ ਕਮਰਾ। ਦੋ ਕਮਰੇ ਆ, 36,000 ਰੁਪਈਆ ਕਿਰਾਇਆ। ਵਾਹ ਰੇ ਵਾਹ। ਚੱਲ, ਰਹਿਣਾ ਤਾਂ ਹੈਗਾ ਹੀ ਆ ਹੁਣ ਜੇ ਜੌਬ ਕਰਨੀ ਆ। ਬਾਹਰ ਵੀ ਰੱਬ ਲਸ਼ਕਣ ਲੱਗਿਆ ਵਾ। ਬੱਲੇ, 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 ਬੱਲੇ। ਬਹੁਤ ਮੀਂਹ ਜ਼ਿਆਦਾ ਜੀ, ਪਾਣੀ ਓ ਪਾਣੀ, ਗਲੀਆਂ 'ਚ ਭਰ ਗਈਆਂ ਸੜਕਾਂ। ਆਪਣੇ ਤਾਂ ਫੋਨ ਕਰਿਆ ਤਾਂ ਉੱਥੇ ਤਾਂ ਹੈ ਨਹੀਂ, ਪਰ ਉਰੇ ਮੀਂਹ ਬਹੁਤ ਜ਼ਿਆਦਾ। ਚਲੋ ਦੇਖਦੇ ਆ, ਬਾਕੀ ਰੁਕਣਾ ਵੀ ਹੈਗਾ।
ਗਲੀਆਂ 'ਚ ਪਾਣੀ ਪਾਣੀ ਹੋ ਗਿਆ 2 ਮਿੰਟ 'ਚ। ਚਲੋ ਠੀਕ ਹੈ। ਲੋ ਜੀ, ਮੀਂਹ ਪੈਣਾ ਸਟਾਰਟ ਹੋ ਗਿਆ ਐਨ ਪੂਰਾ। ਮੀਂਹ ਚੱਲ ਪਿਆ ਉਰੇ ਤਾਂ, ਗਰਜ ਰਿਹਾ ਮਾਰੋ ਮਾਰ। ਪਰ ਪ੍ਰਦੂਸ਼ਣ ਬਹੁਤ ਆ, ਹੁਣ ਇਹ ਵੀ ਪ੍ਰਦੂਸ਼ਣ ਘਟ ਜੂ, ਬਾਕੀ ਪਤਾ ਨਹੀਂ ਹੁਣ। ਪ੍ਰਦੂਸ਼ਣ ਜ਼ਰੂਰ ਘਟ ਜੂਗਾ। ਜਿਕਣਾ ਪੰਜਾਬ ਨੂੰ ਗਾਲਾਂ ਕੱਢੀ ਜਾਂਦੇ ਬਈ ਪਰਾਲੀ ਦਾ, ਪਰ ਹੁਣ ਤਾਂ ਪਰਾਲੀ ਨਹੀਂ ਹੈਗੀ। ਜਿਹੜੇ ਹਿਸਾਬ ਨਾਲ ਇੱਥੇ ਮੈਂ ਅੱਜ ਦੇਖਿਆ, ਦਿੱਲੀ 'ਚ ਇਹਦੇ ਨਾਲੋਂ ਵੀ ਜ਼ਿਆਦਾ ਤਾਂ। ਉਰੇ ਵੀ ਆ ਹੁਣ, ਉਰੇ ਵੀ ਕਾਫੀ ਆ, ਪਰ ਦਿੱਲੀ 'ਚ ਵੀ ਬਹੁਤ ਆ, ਇਹਦੇ ਨਾਲੋਂ ਜ਼ਿਆਦਾ ਤਾਂ। ਬਿਲਡਿੰਗਾਂ ਵੀ ਬਹੁਤ ਵਧੀਆ ਵਧੀਆ ਉਰੇ। ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ ਦਿਨ 'ਚ ਘੁੰਮ ਕੇ, ਦਫ਼ਤਰ ਜਾ ਕੇ, ਦਫ਼ਤਰ ਤਾਂ ਜਾਇਆ ਨੀ। ਬਾਕੀ ਹੁਣ ਇੱਧਰ ਦੇਖਾਂਗੇ ਹੋਰ ਬਿਲਡਿੰਗਾਂ, ਕਿਆ ਕੁਛ ਹੈ ਕਿਆ ਨਹੀਂ। ਆਉਣਾ ਤਾਂ ਹੈ ਨਹੀਂ ਤਾਂ, ਪਰ ਕੰਮ ਕਰਕੇ ਆਉਣਾ ਪੈ ਗਿਆ ਉਰੇ। ਅੱਜ ਫਿਰ ਆਏ ਵੀ ਆ। ਹੁਣ ਮੀਂਹ ਸਟਾਰਟ ਹੋ ਗਿਆ ਉਰੇ। ਬਾਕੀ ਪੰਜਾਬ 'ਚ ਫੋਨ ਕਰਕੇ ਦੇਖਦੇ ਆ ਵੀ ਕਿਆ ਚੱਲਦਾ ਸਿਸਟਮ ਮੀਂਹ ਦਾ। ਉਰੇ ਤਾਂ ਬਹੁਤ ਮੀਂਹ ਸ਼ੁਰੂ ਹੋ ਗਿਆ ਐਨ ਪੂਰੀ ਸਪੀਡ ਗੱਲ। ਐਂ ਵੀ 5-7 ਮਿੰਟ ਤੱਕ ਪਾਣੀ ਚੱਲ ਪਊ ਥੱਲੇ ਗੁੜਗਾਉਂ। ਬਾਕੀ ਵੀਡੀਓ ਤਾਂ ਇੰਨੀ ਕੁ ਬਣੀ ਹੈ ਜੀ ਮੇਰੇ ਤਾਂ ਅੱਜ, ਬਾਕੀ ਫਿਰ ਦੇਖਾਂਗੇ ਹੁਣ। ਚਲੋ ਮਿਲਦੇ ਆ ਜੀ ਕੱਲ੍ਹ ਨੂੰ ਫਿਰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ। ਬਾਕੀ ਦੇਖਦੇ ਆ ਮੀਂਹ ਕਿੰਨਾ ਕੁ ਪੈਂਦਾ, ਤੁਹਾਨੂੰ ਦੱਸਾਂਗੇ ਕੱਲ੍ਹ ਨੂੰ। ਉਰੇ ਤਾਂ ਬਹੁਤ ਸਟਾਰਟ ਹੋ ਗਿਆ, ਪੂਰੀ ਸਪੀਡ ਆ ਜਿੰਨੀ ਕਹਿ ਦੋ। ਪੰਜਾਬ 'ਚ ਪੁੱਛਦਾ ਫੋਨ ਕਰਕੇ ਵੀ ਕਿੰਨਾ ਕੁ। ਕਣਕ ਬੀਜ ਕੇ ਆਏ ਤੇ ਜੰਮਣੀ ਖਬਰੇ ਨਹੀਂ ਜੰਮਣੀ, ਇਹ ਵੀ ਨਹੀਂ ਪਤਾ ਹੁਣ। ਬੀਜ ਆਏ ਤੇ ਕੱਲ੍ਹ ਬੀਜੀ ਦੀ। ਬਾਕੀ ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਤਾਂ ਉਹਦਾ ਔਖਾ ਹੀ ਆ। ਚਲੋ ਠੀਕ ਆ ਜੀ।